ਜਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਕੌਮੀ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਨਿਰਦੇਸ਼ਾਂ ਤੇ ਅੱਜ ਜ਼ਿਲ੍ਹਾ ਰੋਪੜ ਦੀਆਂ ਅਦਾਲਤਾਂ ਅਤੇ ਸਬ ਡਿਵੀਜ਼ਨ ਪੱਧਰ ਦੀਆਂ ਅਦਾਲਤਾਂ 'ਚ ਕੌਮੀ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਅਤੇ ਸੈਸ਼ਨਜ਼ ਜੱਜ ਕਮ ਚੇਅਰਮੈਨ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ, ਜ਼ਿਲ੍ਹਾ ਰੋਪੜ ਨੇ ਦੱਸਿਆ ਕਿ ਲੋਕ ਅਦਾਲਤ 'ਚ ਅੱਜ ਵੱਖ-ਵੱਖ ਤਰ੍ਹਾਂ ਦੇ ਕੇਸਾਂ ਦਾ ਨਿਪਟਾਰਾ ਕੀਤਾ ਗਿਆ।
ਇਹਨਾਂ ਦਾ ਮੈਟ੍ਰੀਮੋਨੀਅਲ ਡਿਸਪਿਊਟ, ਲੜਕਾ ਕੌਣ ਹੈ? ਅੱਛਾ, ਤੇ ਕਿੰਨੀ ਦੇਰ ਤੋਂ ਲੱਗ ਰਿਹਾ ਹੈ? ਜਾਂ ਇੱਥੇ ਜਾਂ ਸਿਰਫ
ਉਹਨਾਂ ਦੀ ਮੰਮਾ ਇੰਨੇ ਲੈ ਕੇ ਆਉਂਦੀ ਆਏ ਮਹੀਨੇ ਆਉਂਦੀ, ਖੁਦ ਲੈ ਕੇ ਆਉਂਦੀ ਔਰ ਮੇਰਾ ਦਿਓਰ ਹੈ, ਉਹ ਇਹ ਉਹ ਲੈ ਕੇ ਆਉਗੇ, ਮੈਂ ਕਰਾ ਮੈਨੂੰ ਨਹੀਂ ਪਤਾ ਕਿੱਥੇ ਕਰਦੇ, ਕਿੱਥੇ ਨਹੀਂ।
ਇਸ ਲਈ ਕੋਈ ਕੇਸ ਐਨਡੀਪੀਐਸ ਦੇ ਨਹੀਂ ਪਿਆ ਅਜੇ ਤੱਕ? ਨਸ਼ੇ ਕਰਦਾ?
ਨਹੀਂ ਜੀ ਮੈਡਮ, ਤੁਹਾਨੂੰ ਬਲੇਮ ਲਾ ਰਹੇ ਜੀ।
ਅੱਜ ਇਹ ਲੜਕੀ ਜੌਬ ਕਰਦੀ ਹੈ? ਕੀ ਜੌਬ ਕਰਦਾ ਬੇਟਾ?
ਮੈਂ ਸਫਾਈ ਕਰਦਾ ਜੀ ਨਗਰ ਚੌਕ।
ਇੱਥੇ?
ਨਹੀਂ, ਕੁਰਾਲੀ।
ਕੁਰਾਲੀ ਚ। ਅੱਜ ਨੈ- ਅ, ਰੋਪੜ ਦੇ ਵਿੱਚ ਨੌਂ March National Legal Services Authority, Honourable Supreme Court ਅਤੇ ਪੰਜਾਬ ਲੀਗਲ ਸਰਵਿਸਿਜ਼ ਅਥਾਰਟੀ ਦੀਆਂ ਹਦਾਇਤਾਂ ਦੇ ਮੁਤਾਬਕ ਰੋਪੜ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਲਗਾਈ ਜਾ ਰਹੀ ਹੈ। ਅੱਜ ਦੀ ਲੋਕ ਅਦਾਲਤ ਦੇ ਵਿੱਚ ਅਸੀਂ ਰੂਪਨਗਰ ਦੇ ਵਿੱਚ ਅੱਠ ਬੈਂਚ ਕਾਇਮ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬੈਂਚ ਫੈਮਿਲੀ ਕੋਰਟ ਦਾ ਔਰ ਇੱਕ bench Additional District and Session ਜੱਜ ਸਾਹਿਬ ਦਾ, ਪੰਜ ਸਿਵਲ ਜੱਜਿਸ ਜੋ ਜੁਡੀਸ਼ੀਅਲ ਮੈਜਿਸਟ੍ਰੇਟ ਦੇ ਬੈਂਚ ਕਾਇਮ ਹੋਏ ਆ ਤੇ ਇੱਕ ਪਰਮਾਨੈਂਟ ਲੋਕ ਅਦਾਲਤ ਦਾ ਬੈਂਚ ਹੈ। ਇਸ ਇਸੇ ਤਰ੍ਹਾਂ ਹੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਬੈਂਚ ਤੇ ਨੰਗਲ ਦੇ ਵਿੱਚ ਵੀ ਇੱਕ ਬੈਂਚ ਕੰਮ ਕਰ ਰਿਹਾ। ਰੈਵਨਿਊ ਬੈਂਚ ਛੇ ਕਾਇਮ ਹੋਏ ਆ। ਅੱਜ ਅਸੀਂ ਟੋਟਲ ਗਿਆਰਾਂ ਹਜ਼ਾਰ ਪੰਜ ਸੌ ਤਿਰਾਨਵੇਂ ਕੇਸ ਟੇਕ ਅਪ ਕਰ ਰਹੇ ਹਾਂ। ਇਹ ਇਸ ਦੇ ਵਿੱਚ ਕਰੀਬ ਪੰਜ ਹਜ਼ਾਰ ਅਠੱਤਰ ਰੈਵਨਿਊ ਕੇਸ, ਜਿਨ੍ਹਾਂ ਨੂੰ ਮਾਲ ਦੇ ਮੁਕੱਦਮੇ ਵੀ ਕਹਿ ਦਿੱਤਾ ਜਾਂਦਾ ਹੈ, ਤੇ ਪ੍ਰੀ ਪ੍ਰੀ ਲਿਟੀਗੇਟਿਵ ਕੇਸ ਹੈ ਸਾਡੇ ਕੋਲ ਅੱਜ ਚਾਰ ਹਜ਼ਾਰ ਛੇ ਸੌ ਪਚੱਤਰ। ਪ੍ਰੀ ਲਿਟੀਗੇਟਿਵ ਕੇਸ ਤੋਂ ਮੇਰਾ ਮਾਇਨਾ ਹੈ ਕਿ ਜਿਹੜੇ ਕੇਸ ਅਜੇ ਅਦਾਲਤ ਵਿੱਚ ਆਏ ਹੀ ਨਹੀਂ, ਅਸੀਂ ਉਹਨਾਂ ਦੇ ਝਗੜੇ ਪਹਿਲਾਂ ਹੀ ਨਿਪਟਾ ਦਿੰਦੇ ਹਾਂ ਅਦਾਲਤ ਵਿੱਚ ਆਉਣ ਤੋਂ ਪਹਿਲਾਂ ਹੀ। ਔਰ ਇਸ ਤਰ੍ਹਾਂ ਪੈਂਡਿੰਗ ਕੇਸ ਇੱਕ ਹਜ਼ਾਰ ਅੱਠ ਸੌ ਚਾਲੀ ਟੇਕ ਅਪ ਹੋਏ ਆ। ਤੇ ਲੋਕ ਅਦਾਲਤ ਦੇ ਵਿੱਚ ਅਸੀਂ ਫੌਜਦਾਰੀ ਕੇਸ, ਐਕਸੈਪਟ ਜਿਹੜੇ ਨਾਨ ਕੰਪਾਊਂਡੇਬਲ ਹੁੰਦੇ ਆ। ਨਾਨ ਕੰਪਾਊਂਡੇਬਲ ਕੇਸਾਂ ਤੋਂ ਮਾਇਨਾ ਮੇਰਾ ਇਹ ਹੈ ਕਿ ਜਿਹੜੇ ਬਹੁਤ ਸੀਰੀਅਸ ਹੁੰਦੇ ਆ, ਜਿਸ ਤਰ੍ਹਾਂ ਕਿ ਮਰਡਰ ਤਿੰਨ ਸੌ ਦੋ ਦੇ ਥੱਲੇ, ਤਿੰਨ ਸੌ ਛਿਹੱਤਰ, ਤਿੰਨ ਸੌ ਚਾਰ ਏ, ਇਹ ਲੋਕ ਅਦਾਲਤ ਦੇ ਵਿੱਚ ਇਹ ਕੇਸ ਨਹੀਂ ਆਉਂਦੇ। ਇਸ ਤੋਂ ਬਿਨਾਂ ਅਸੀਂ ਦੀਵਾਨੀ ਦਾਅਵੇ ਟੇਕ ਅਪ ਕੀਤੇ ਆ, ਮੈਟਰੀਮੋਨੀਅਲ ਕੇਸਿਸ ਫੈਮਿਲੀ ਕੋਰਟ ਨੇ ਟੇਕ ਅਪ ਕੀਤੇ ਆ, ਬੈਂਕ ਰਿਕਵਰੀ ਦਾਅਵੇ ਫੈਮ ਵਿਆਹ ਸ਼ਾਦੀਆਂ ਦੇ, ਹਸਬੈਂਡ ਵਾਈਫ ਦਾ ਝਗੜੇ ਦੇ ਖਰਚੇ, ਫਾਈਨਾਂਸ ਕੰਪਨੀਆਂ ਦੇ ਰਿਕਵਰੀ ਦੇ ਕਲੇਮਸ ਵੀ ਅੱਜ ਬਹੁਤ ਜ਼ਿਆਦਾ ਤੱਕ, ਅਮ, ਗਿਣਤੀ ਵਿੱਚ ਟੇਕ ਅਪ ਹੋਏ ਆ ਔਰ ਲੈਂਡ ਐਕੁਜੀਸ਼ਨ ਕੇਸ ਪੀਐਲਏ ਦੇ ਵਿੱਚ ਬਹੁਤ ਸਾਰੇ ਕਲੇਮ ਅੱਜ ਸੈਟਲ ਹੋਏ ਆ। ਐਗਜ਼ੈਕਟ ਫਿਗਰਸ ਤੁਹਾਨੂੰ ਸ਼ਾਮ ਤੱਕ ਮਿਲ ਜਾਏਗੀ ਔਰ ਉਮੀਦ ਹੈ ਕਿ ਅੱਸੀ ਤੋਂ ਨੱਬੇ ਪਰਸੈਂਟ ਸਾਡਾ ਸਕਸੈਸ ਰੇਟ ਅੱਜ ਦੀ ਲੋਕ ਅਦਾਲਤ ਦੇ ਵਿੱਚ ਰਹੇਗਾ। Thank you.